ਸਲੋ ਆ, ਕਿਸੇ ਕੰਮ ਨਹੀਂ ਆਉਂਦਾ।
ਹੂੰ ਹੂੰ
ਉਹ ਬਦਲਣ ਨੂੰ ਮੈਂ ਉਹਨਾਂ ਨੂੰ ਮਿਸਤਰੀ ਨੂੰ ਕਹਿ ਕੇ ਤੇਜ਼ ਵੀ ਕਰਵਾ ਸਕਦਾ ਸੀ, ਮੈਂ ਤਾਂ ਨਹੀਂ ਕਰਵਾਈ।
ਹੂੰ ਹੂੰ
ਮੈਂ ਹੁਣ ਆਹ ਟਰੈਕਟਰ ਦੇ ਟਾਇਰ ਜਮਾ ਉੱਡੇ ਪਏ ਆ, ਮੈਂ ਅਗਲੇ ਸੀਜ਼ਨ ਮਗਰ ਸੋਲਾਂ ਦੇ ਐਂ ਹੀ ਸਿੱਧੇ ਤੇ ਅੱਗੇ ਗਿਆਰਾਂ ਸੌ ਸੋਲਾਂ।
ਹੂੰ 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 ਫੇਰ ਇਹਦੇ ਤੋਰੇ ਸੈੱਟ ਆ ਜਾਣਗੇ।
ਫਿਰ ਇਹ ਆ ਵੀ ਜਦੋਂ ਮੈਂ ਸੋਲਾਂ ਦੇ ਟਾਇਰ ਪਾਤੇ ਨਾ, ਫਿਰ ਮੈਨੂੰ ਤੋਰਾ ਜਮਾਂ ਹੀ ਪੀਟੀਓ ਤੇ ਐਨ ਰੀਜਨਲ ਨਾਲ ਦਾ ਆਜੂ, ਫਿਰ ਐਨ ਰੀਜਨਲ ਵਾਲਾ ਆਊਗਾ।
ਹੂੰ ਫਿਰ ਐਨ ਓਕੇ ਹੋ ਜੂ ਕੰਮ ਤੇਰਾ।
ਤੇ ਉਹਦੇ ਕਾਰਨ ਮੈਂ ਕਿਹਾ ਵੀ ਚੱਲ ਆਪਾਂ ਟਾਇਰ ਵੱਡੇ ਪਾ ਦਾਂਗੇ।
ਹੂੰ ਟਰੈਕਟਰ ਬਦਲਣ ਬਾਰੇ ਨਹੀਂ ਸੋਚਿਆ?
ਨਹੀਂ, ਇਹ ਨਹੀਂ ਬਾਈ, ਇਹਦਾ ਤਾਂ ਨਟ ਵੀ ਨਹੀਂ ਦਿੰਦੇ। ਮੈਂ ਕਹਿੰਦਾ ਕਰੋੜਾਂ ਛੱਡ ਅਰਬਾਂ ਰੱਖ ਦੇ, ਨਹੀਂ ਦੇਣਾ ਇਹਦੇ ਤਾਂ ਯਾਰ।
ਇਹ ਤੇ ਇਹ ਨਹੀਂ ਦੇਣਾ,
ਮੈਂ ਕਹਿੰਦਾ ਵੀ ਇੱਕ ਆ ਜੇ ਨਟ ਆ ਨਾ, ਨਟ ਵੀ ਨਹੀਂ ਮੈਂ ਦਿੰਦਾ ਇਹਨੂੰ ਕਦੇ।
ਉਹ ਵੀ ਨਹੀਂ ਦੇਣਾ ਹੈ।
ਟਰੈਕਟਰ ਸਮਝਿਆ ਹੀ ਨਹੀਂ ਹੈਗਾ ਹੀ ਆਪਣਾ ਭਰਾ ਮੇਰਾ ਤਾਂ, ਖਾਸ ਕਰਕੇ ਤੂੰ ਤਾਂ ਮੇਰੇ ਸਾਡਾ ਇਕੱਠਾ ਜਨਮ ਹੋਇਆ ਸੀ ਬਸ।
ਤੇਰਾ ਤਾਂ ਜੁੜਵਾ ਜੁੜਵਾ ਭਰਾ ਤੇਰਾ ਤਾਂ।
ਤੇ ਬਾਕੀ ਬਾਈ ਇਹ ਟਰੈਕਟਰ ਵੀ ਕਰਮਾਂ ਵਾਲਾ, ਪਿੱਠ ਵੀ ਨਹੀਂ ਲੱਗਣ ਦਿੱਤੀ ਅੱਜ ਤਾਈਂ ਇਹਨੇ
ਹਾਂ। ਹੂੰ ਪਹਿਲਾਂ ਬਾਪੂ ਦੀ ਨਹੀਂ ਲੱਗਣ ਦਿੱਤੀ, ਹੁਣ ਤੇਰੀ।
ਬਸ। ਹਾਂ, ਅੱਜ ਤਾਈਂ ਜਿੱਥੇ ਕਹਿ ਕੇ ਕਿੱਲਾ ਪੱਟਣਾ ਨਾ, ਕਹਿ ਕੇ ਝੋਟੇ ਵਾਲਾ ਕਿੱਲਾ ਪੱਟਿਆ, ਅੱਜ ਤੱਕ ਕਿਸੇ ਤੋਂ ਇਹ ਨਹੀਂ ਹੋਇਆ ਵੀ ਨਹੀਂ।
ਹੂੰ ਹੂੰ
ਇੱਥੇ ਚਾਰਾਂ ਪੰਜਾਂ ਪਿੰਡਾਂ 'ਚ ਸੱਤਾਂ 'ਚ ਪੁੱਛ ਲਿਆ ਯਾਰ,
ਮੈਨੂੰ ਧਿਆਨ ਦੇ ਲਈ ਉਹਦੇ ਲਹਾ।
ਤੇ ਪੰਜਾਂ ਸੱਤਾਂ ਪਿੰਡਾਂ 'ਚ ਪੁੱਛ ਲਿਓ, ਕੋਈ ਇਹ ਨਾ ਕਹੂਗਾ ਵੀ ਟਰੈਕਟਰ ਉਹਦਾ ਮਾੜਾ ਸੀ ਜਾਂ ਐ ਸੀ ਜਾਂ ਉਹ ਸੀ।
ਹੂੰ ਹੂੰ ਵੀ ਵਧੀਆ ਕਰਮਾਂ ਵਾਲਾ ਉਹਦਾ,
ਹਾਂ, ਪੂਰੀ ਤੂਤੀ ਬੋਲਦੀ ਅੱਜ ਵੀ ਏਰੀਏ ਟਰੈਕਟਰ ਤੇ।
ਉਹਦੇ ਵਾਂਗੂ ਤੋਤੀ ਬੋਲਦੀ ਕਹਿੰਦਾ ਆਪਣੇ ਇਲਾਕੇ 'ਚ।
ਆਹੋ, ਤੇ ਇਹ ਚੱਕਰ ਆ ਯਾਰ, ਇਹ ਲੋਹੇ ਸ਼ੁੱਧ ਹੀ ਬੜੇ।
ਤੇ ਇਹਦਾ ਇੰਜਣ ਕਿੰਨਵਾਂ?
ਇਹਦਾ ਹਾਂ ਹੁਣ ਕਰਾਇਆ ਦੂਜੀ ਵਾਰੀ ਵੀ, ਜਿਹੜਾ ਏਜੰਸੀ ਚੋਂ ਆ ਗਿਆ ਉਹ ਆ ਗਿਆ, ਹੁਣ ਕਰਾਇਆ ਉਦੋਂ ਬਾਅਦ ਏਜੰਸੀ ਵਾਲਾ।
ਇਹ ਦੂਜੀ ਵਾਰੀ ਉਹ ਆ ਗਿਆ, ਇੱਕ ਵਾਰੀ ਤੂੰ ਕਰਾਦਾ, ਇੱਕ ਵਾਰੀ ਹੋ ਗਿਆ ਫਿਰ, ਫਿਰ ਇੱਕ ਵਾਰੀ ਹੋ ਗਿਆ।
ਹਾਂ, ਇੱਕ ਵਾਰੀ ਹੈ। ਇਹ ਚੱਕਰ ਆਉਂ ਸੀ ਵੀ
ਕਿੰਨਾ ਚਿਰ ਚੱਲ ਗਿਆ ਇਹਦਾ ਨਾਲ ਦਾ ਇੰਜਣ?
ਬਾਈ ਤੇਈ ਸਾਲ ਤੇ ਛੇ ਮਹੀਨਿਆਂ ਬਾਅਦ ਕਰਾਇਆ।
ਤੇਈ ਸਾਲ ਛੇ ਮਹੀਨੇ। ਬੱਲੇ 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 ਬੱਲੇ।
ਫਿਰ ਇਹ ਵੀ ਨਹੀਂ ਵੀ ਕੋਈ ਮੰਨ ਲਾ ਚੱਲਿਆ ਘੱਟ, ਚੱਲਿਆ ਵੀ ਬਹੁਤ ਆ
ਹੂੰ ਆਹੋ, ਤੂੰ ਮੈਨੂੰ ਦੱਸਿਆ ਸੀ ਸੀਜ਼ਨ ਸੂਜਨ ਤੂੜੀ ਤਾੜੀ ਵਾਲੇ ਸਾਰੇ
ਯਾਰ। ਚੌਦਾਂ ਸੀਜ਼ਨ ਤੂੜੀ ਵਾਲੀ ਤੇ ਲਾਏ ਆ, ਤੇ ਸੀਜ਼ਨ ਵੀ ਐ ਲਾਏ ਆ ਵੀ ਇਹ ਨਹੀਂ ਵੀ ਇੱਕ ਜਗ੍ਹਾ ਹੀ ਖੜ ਕੇ ਵੀ ਇੱਕ ਪਿੰਡ ਚਲਾ ਲਈ ਤੇ ਬਸ।
ਚੌਦਾਂ ਸੀਜ਼ਨ। ਹੂੰ ਹੂੰ
ਪਹਿਲੇ ਸੀਜ਼ਨ ਛੇ ਸੌ ਸਤਾਹਠ ਟਰਾਲੀਆਂ ਦਾ ਰਿਕਾਰਡ ਆ ਆਪਣਾ।
ਹੂੰ
ਸਵਰਾਜ ਏਜੰਸੀ ਜੀਰੇ ਵਾਲੇ ਸ਼ੀਲਡ ਮੈਂ ਤੈਨੂੰ ਵਿਖਾਊਂ, ਫੋਟੋ ਵੀ ਦੇ ਦੂੰਗਾ ਵਿੱਚ ਲਾ ਦੀ।
ਹੂੰ
ਸਵਰਾਜ ਏਜੰਸੀ ਵਾਲੇ ਸ਼ੀਲਡ ਦੇ ਕੇ ਸਨਮਾਨ ਕਰਕੇ ਗਏ ਸੀ।
ਵੀ ਤੁਸੀਂ ਤੂੜੀ ਇੰਨੀ ਬਣਾਈਆਂ ਟਰਾਲੀਆਂ।
ਇੰਨੀਆਂ ਟਰਾਲੀਆਂ ਤੂੜੀ ਬਣਾਈ ਦੋ ਹਜ਼ਾਰ ਇੱਕ, ਛੇ ਸੌ ਸਤਾਹਠ ਟਰਾਲੀਆਂ।
ਕਿੰਨੀਆਂ ਕਿਹਾ ਤੂੰ? ਛੇ ਸੌ ਸਤਾਹਠ। ਪਰ ਇਹ ਗੱਲ ਤੇਰੀ ਅੱਜ ਵਾਲੇ ਸਮੇਂ ਨਾਲ ਝੂਠ ਲੱਗਣੀ ਹੋ, ਕਿਉਂਕਿ ਹੁਣ ਹਾਂ ਉਦੋਂ ਹੈ ਨਹੀਂ, ਉਦੋਂ ਮਹੀਨਾ ਮਹੀਨਾ ਸੀਜ਼ਨ ਚੱਲਦਾ ਸੀ।
ਹਾਂ, ਕਿਉਂਕਿ ਅੱਜ ਬਾਈ ਸਾਧਨ ਬਹੁਤ ਹੋ ਗਏ, ਉਦੋਂ ਸੰਦ ਨਹੀਂ ਸੀ। ਉਦੋਂ ਡੈਡੀ ਚੱਲਦਾ ਸੀ। ਤੁਹਾਨੂੰ ਦੱਸਦਾ ਵੀ ਅਸੀਂ ਪਹਿਲਾਂ ਜਿਵੇਂ ਸਭ ਤੋਂ ਗੇਤਰੇ ਸੀ, ਗੇਤਰਾ ਸੀਜ਼ਨ ਲਾਉਂਦੇ ਸੀ ਵੀ ਮੰਨ ਲਾ ਫਰੀਦਕੋਟ ਦੇ ਕੋਲ ਆ ਪਿੰਡ ਕੰਮੇਆਣਾ ਨਹਿਰਾਂ ਤੇ, ਠੀਕ ਆ, ਇੱਧਰ ਆ ਜਾ ਭਾਉ ਲੰਘ ਲੈਂਦੇ।
ਹੂੰ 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 ਨੰਨੂ ਇੱਧਰ ਆ ਜਾ, ਉਹ ਵੀਰ ਨੂੰ ਲੰਘ ਲੈਂਦੀ। ਹਾਂਜੀ।
ਤੇ ਜਿਵੇਂ ਉਹ ਪਹਿਲਾਂ ਸੀਗਾ ਉਦੋਂ ਚੱਲ ਜੀਦਾ ਸੀ ਫਰੀਦਕੋਟ ਕੰਮੇਆਣਾ ਪਿੰਡ ਆ, ਉੱਥੇ ਡੈਡੀ ਹਰੀ ਜਾਂਦੇ ਰਹੇ ਆ ਵੀ ਚੱਲ ਜਾਣ ਪਛਾਣ ਸੀਗੀ।
ਗੀਤਾ। ਹੂੰ ਹੂੰ
ਤੇ ਸੀਜ਼ਨ ਵੀ ਇਹ ਨਹੀਂ ਜਿਹੜੇ ਆਪਣੇ ਆਮ ਇੱਕ ਪਿੰਡ ਚਲਾ ਲਈ ਜਾਂ ਕੁਛ ਵੀ।
ਹੂੰ।
ਪਹਿਲਾਂ ਸਾਡੇ ਜਿਵੇਂ ਇੱਥੇ ਵਾਹਣ ਚੀਕਣੇ ਆ ਤੇ ਪਾਸੇ ਏਰੀਏ ਲਾਲ ਮਿੱਟੀ ਵਾਲੇ ਹੋ ਗਏ ਜਾਂ ਰੇਤਾ ਹੋ ਗਈ, ਉਹ ਗੇਤਰਾ ਚੱਲ ਜਾਂਦਾ।
ਹੂੰ। ਹੂੰ।
ਫਰੀਦਕੋਟ ਏਰੀਏ 'ਚ ਲਾ ਆਉਣਾ ਸੀਜ਼ਨ, ਉੱਥੋਂ ਆ ਕੇ ਜੀਰੇ ਦੇ ਪਰਲੀ ਸਾਈਡ ਨਾ ਵਾਹਣ ਰੇਤਲੇ ਆ, ਉਹ ਚੱਕ ਲਏ।
ਹੂੰ। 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 ਹੂੰ।
ਉਹ ਉੱਥੋਂ ਮੋਟਾ ਮੋਟਾ ਕੰਮ ਕਰਕੇ ਆਪਦੇ ਪਿੰਡ ਇੱਥੇ ਕਰਕੇ ਨਿੱਕਾ ਮੋਟਾ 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 ਕੰਮ ਜਿਹਨੂੰ ਇੱਥੋਂ ਚੱਲ ਕੇ ਫਤਿਹਗੜ੍ਹ ਚੂੜੀਆਂ ਜਾਂਦਾ ਹੁੰਦਾ ਸੀ, ਅੰਮ੍ਰਿਤਸਰ।
ਹੂੰ। ਅੱਛਾ, ਆਪਣੇ ਤੋਂ ਬਾਅਦ ਚ ਸ਼ੁਰੂ ਹੁੰਦਾ ਸੀ।
ਫ ਹਾਂ, ਉਹ ਬਾਅਦ ਚ ਸ਼ੁਰੂ ਹੁੰਦਾ ਫਤਿਹਗੜ੍ਹ ਚੂੜੀਆਂ ਤੋਂ ਪਠਾਨਕੋਟ ਚੱਕੀ ਦਰਿਆ।
ਹੂੰ। ਅੱਛਾ, ਏਡੀ ਦੂਰ।
ਹਾਂ, ਪਠਾਨਕੋਟ ਚੱਕੀ ਦਰਿਆ ਤੇ ਮਹੀਨੇ ਦਾ ਡੇਢ ਦਾ ਸੀਜ਼ਨ ਲੱਗਦਾ, ਕਿਉਂਕਿ ਉੱਥੇ ਟਰਾਲੀਆਂ ਪੰਦਰਾਂ ਕੀ ਬਣਦੀਆਂ ਹੁੰਦੀਆਂ ਸੀ ਦਿਹਾੜੀ ਦੀਆਂ।
ਹੂੰ।
ਪੰਦਰਾਂ ਵੀ ਉਹ ਬਣਾਉਂਦਾ ਸੀ ਜਿਹੜਾ ਪੂਰਾ ਐਨ ਚੋਟੀ ਵਾਲਾ, ਤੇ ਕਿਉਂਕਿ ਉੱਥੇ ਸਿੱਲ ਛੇਤੀ ਫੜ ਜਾਂਦਾ ਦਰਿਆ ਕਰਕੇ।
ਚੋਟੀ ਵਾਲਾ। ਹੂੰ।
ਤੇ ਆ ਆਪਣੇ ਏਰੀਏ 'ਚ ਮੰਨ ਲਾ ਵੀ ਅੱਠ ਸਾਢੇ ਅੱਠ ਤੋਂ ਬਾਅਦ ਮਸ਼ੀਨ ਨਹੀਂ ਚੱਲਦੀ, ਉਹ ਆਲਣੇ ਜੇ ਬਣਾਉਣ ਲੱਗ ਪੈਂਦੀ ਬਿਜੜੇ ਦੇ, ਤੇ ਛਿੱਲ ਛੇਤੀ ਫੜਦਾ ਏਰੀਆ।
ਹੂੰ, ਕਿਉਂਕਿ ਹਾਂ, ਆਪਣਾ ਮੌਸਮ ਸਾਰਾ ਹਿਸਾਬ ਕਿਤਾਬ ਉਦਾਂ ਦਾ ਹੋ ਜਾਂਦਾ।
ਹਾਂ, ਤੇ ਐਂ ਕਰਕੇ ਵੀ ਲੰਮਾ ਚੱਲਦਾ ਇਹ।
ਇਹ ਟਰੈਕਟਰ ਨੂੰ ਕਿੰਨਵੀਂ ਜੋੜੀ ਆ ਟਾਇਰਾਂ ਦੀ?
ਇਹ ਪੰਜਵੀਂ ਆ ਮੇਰੇ ਹਿਸਾਬ ਨਾਲ, ਹਾਂ ਪੰਜਵੀਂ ਜੋੜੀ ਹੋਊਗੀ।
ਇਹ ਪੰਜਵੀਂ ਜੋੜੀ ਆ।
ਹਾਂ, ਪੰਜ।
ਤੇ ਇਹਨੇ ਪਿਛਲੇ ਹਿੱਸੇ ਹੁੱਸੇ ਦਾ ਲਿਫਟ ਲੁਫਟ ਦਾ ਕੰਮ ਇਹ ਕਦੋਂ ਕੁ ਕਰਾਇਆ?
ਲਿਫਟ ਦਾ ਕੰਮ ਯਾਰ ਹੋਰ ਕੋਈ ਨਹੀਂ ਕੀਤਾ।
ਹੂੰ।
ਇੱਕ ਹੁਣ ਆ ਕੇ ਉਹ ਜਿਹੜਾ ਪਿਸਟਨ ਜਿਹਾ ਹੁੰਦਾ, ਉਹਦੀ ਪਿਸਟਨ ਕਿੱਟ ਜਿਹੜੀ ਹੁੰਦੀ ਮੰਨ ਲਾ ਹਰ ਰੁਪਏ ਸਰਵਿਸ ਵਾਲੀ, ਉਹ ਪਾਈ ਆ।
ਹੂੰ ਹੂੰ, ਮੇਨ ਇਹਦਾ ਉਹ ਵਿਚਲਾ। ਹੂੰ। ਅੱਛਾ, ਜਿਉਂ ਲਿਆਂਦਾ ਉਹੀ ਆ।
ਉਹੋ ਹੀ ਆ, ਨਹੀਂ ਤਾਂ ਆਮ ਕਈ ਗੁੱਲੇ ਤੋੜ ਜਾਂਦੇ ਸਵਰਾਜ, ਇਹਨੇ ਨਹੀਂ ਕਦੇ ਵੀ ਉਹ ਕੀਤਾ।
ਹਾਂ, ਮੈਂ ਤਾਂ ਹੀ ਪੁੱਛਿਆ ਨਾ।
ਮੇਰੇ ਆਪਣੇ ਰਿਸ਼ਤੇਦਾਰੀ ਆ ਚੱਲ, ਹੁਣ ਉਹਨਾਂ ਵੇਖ ਕੇ ਵੀਡੀਓ ਕਹਿਣਾ, ਉਹਨਾਂ ਕੋਲ ਵੀ ਅੱਠ ਸੌ ਪਚਵੰਜਾ, ਉਹ ਸਾਲਾ ਛਮਾਈ ਬਾਅਦ ਹੀ ਗੁੱਲਾ ਭੰਨ ਜਾਂਦਾ ਸੀ।
ਹੂੰ। ਹੂੰ। ਅੱਛਾ।
ਕਈ ਬੜਾ ਨੁਕਸਾਨ ਕਰਦੇ।
ਕਈ ਵਿੱਚੋਂ ਨਹੀਂ।
ਇਹਨੇ ਇਹਦੇ ਲਿਫਟ ਦਾ ਕੁਛ ਨਹੀਂ ਕਰਾਇਆ ਇੱਥੋਂ ਤੱਕ।
ਹੂੰ।
ਇੱਕ ਮਾਡਲ ਆ ਨਾ ਇਹਦਾ, ਉਹ ਲਿਫਟ ਪੰਪ ਉੱਧਰ ਜਾ ਕੇ ਵੇਖ ਲਈ, ਉਹ ਵੀ ਨਾਲ ਦਾ।
ਹੂੰ। ਉਹ ਵੀ ਨਾਲ ਦਾ ਉਹਨੂੰ ਆਜਾ ਵਿਖਾ ਹੀ ਦਿੰਨੇ ਆਪਾਂ।
ਹਾਂ, ਉਹ ਲਿਫਟ ਪੰਪ ਨਾਲ ਦਾ। ਤੇ ਇਹ ਸਾਂਭ ਦੇ ਸਿਰ ਤੇ, ਤੇ ਅਸੀਂ ਸਤਾਰਾਂ ਚ ਇਹਦਾ ਅਠਾਰਾਂ ਚ ਸੀਜ਼ਲ ਬਦਲਤਾ ਸੀ ਮਗਰਲੇ ਹਿੱਸੇ ਦਾ ਸਾਰਾ।
ਬੱਲੇ ਯਾਰ।
ਆਹ ਲਿਫਟ ਪੰਪ ਆਵੇ ਨਾਲ ਦਾ ਸਾਰਾ।
ਹੂੰ। ਨਹੀਂ, ਜਿਉਂ ਲਿਆਂਦਾ ਸਤਾਰਾਂ ਚ ਆ ਕੇ ਮਗਰਲਾ ਤੇਲ ਬਦਲਿਆ, ਇੰਨਾ ਚਲਾ ਕੇ ਵੀ।
ਹਾਂ, ਚਲਾ ਕੇ ਤੇ ਅਸੀਂ ਇਉਂ ਸੀ ਨਾ, ਉਦੋਂ ਜੈਕ ਵਾਲੀ ਟਰਾਲੀ ਨਹੀਂ ਸੀ, ਤੇਲ ਖਰਾਬ ਨਹੀਂ ਹੁੰਦਾ,
ਹੂੰ। ਪਰ ਆਹੋ, ਉਦੋਂ ਤਾਂ ਹਲ ਸੁਹਾਗਾ ਤਵੀਆਂ ਇਹ ਚੱਲਦੇ ਸੀ।
ਹਾਲ ਸੁਹਾਗਾ ਤਵੀਆਂ।
ਹੂੰ।
ਤੇ ਸਤਾਰਾਂ ਚ ਵੀ ਇੱਕ ਦੂਜੀ ਗੱਲ, ਜਦੋਂ ਜੈਕ ਵਾਲੀਆਂ ਚੱਲ ਵੀ ਪਈਆਂ ਸੀ ਬਾਰਾਂ ਕੁ ਤੋਂ ਬਾਅਦ, ਤੇਰਾਂ ਤੋਂ ਬਾਅਦ, ਤੇ ਉਦੋਂ ਮੰਨ ਲਾ ਵੀ ਅਸੀਂ ਫਿਰ ਵੀ ਅਸੀਂ ਕਿਸੇ ਦੀ ਮਾੜੀ ਟਰਾਲੀ ਨਹੀਂ, ਅੱਜ ਤਾਂ ਹੁਣ ਵੀ ਨਹੀਂ ਲਾਉਂਦੇ ਅਸੀਂ।
ਹੂੰ। ਹੂੰ। ਅੱਛਾ, ਹੁਣ ਤੁਸੀਂ ਆਪਦੇ ਹੀ।
ਸਾਨੂੰ ਹੱਥਾਂ ਨਾਲ ਲਾਉਣੀ ਮਨਜ਼ੂਰ ਆ, ਪਰ ਮਾੜੇ ਤੇਲ ਵਾਲੀ ਟਰਾਲੀ ਨਹੀਂ ਲਾਉਣੀ।
ਹੂੰ। ਤੇ ਇਹਦੇ ਇੰਜਨ ਤੇ ਕਿੰਨੇ ਪੈਸੇ ਲੱਗੇ ਸੀ, ਉਹ ਵੀ ਦੱਸ ਮੈਨੂੰ।
ਇੰਜਣ ਤੇ ਨਾ ਯਾਰ ਮੰਨ ਕੇ ਚੱਲ ਪਸੂੜੀ ਪੈ ਗਈ ਸੀ ਕੋਈ ਤਗੜੀ।
ਆਈਡੀਆ। ਅੱਛਾ।
ਉਹ ਹੁਣ ਤੈਨੂੰ ਕੀ ਦੱਸਾਂ, ਫਿਰ ਇੰਜਨ ਤੇ ਤਾਂ ਪੈਸਾ ਬਹੁਤ ਲੱਗ ਗਿਆ। ਉਵੇਂ ਤਾਂ ਮੰਨ ਲਾ ਚਾਲੀ ਪੰਤਾਲੀ ਹਜ਼ਾਰ ਰੁਪਈਆ ਲੱਗਦਾ ਇੰਜਨ ਪੰਪ ਤੇ।
ਹੂੰ।
ਇਹਦੇ ਤੇ ਅਸੀਂ ਵੇਚਣਾ ਨਹੀਂ ਸੀ, ਬਸ ਇੱਕੋ ਗਰਾਰੀ ਇਹੀ ਸੀ।
ਤੈਨੂੰ ਕੋਈ। ਹੂੰ। ਹੂੰ।
ਟਿਕਿਆ ਬਹੁਤ ਵਧੀਆ ਰਿਹਾ।
ਹੂੰ।
ਤੇ ਜਦੋਂ ਫਿਰ ਖੱਜਲ ਕਰਨ ਤੇ ਆਇਆ, ਸਾਨੂੰ ਮਿਸਤਰੀ ਕਹਿ ਲਾ ਜਾਂ ਕੋਈ ਖਰਾਦੀਆ ਕਹਿ ਲਾ, ਮਾੜਾ ਟੱਕਰ ਗਿਆ, ਤੇ ਇੱਕ ਲੱਖ ਬਿਆਸੀ ਹਜ਼ਾਰ ਰੁਪਈਆ ਲੱਗ ਗਿਆ।
ਕੋਈ ਲਾ ਲਾ, ਕੋਈ ਲਾ ਲਾ, ਹਾਂ।
ਹੁਣ ਤੱਕ ਸੈੱਟ ਕਰਨ ਤੇ ਸੈੱਟ ਹੁਣ ਹੋ ਗਿਆ, ਬਹਿ ਗਿਆ ਸੈੱਟ।
ਹੁਣ ਹੋ ਗਿਆ ਸੈੱਟ।
ਹਾਂ, ਇੱਕ ਵਾਰੀ ਕਰੈਂਕ ਤੋੜ ਗਿਆ ਇਹ।
ਅੱਛਾ।
ਉਹ ਗੱਲ ਕੀ ਸੀ ਵੀ ਅਸੀਂ ਕਿਸੇ ਬੰਦੇ ਤੇ ਭੇਜ ਗਏ, ਉਹਨੂੰ ਕਿਹਾ ਵੀ ਤੂੰ ਹੀ ਕਰਨਾ ਜੋ ਕਰਨਾ, ਤੂੰ ਸਹੀ ਕਰਾਉਣਾ ਜੋ ਕਰਾਉਣਾ।
ਹੂੰ। ਹੂੰ।
ਉਹਨੇ ਮੋਗੇ ਆਪਣੇ ਨਾ I T I I T I ਕਹੀ ਜਾਂਦਾ, ਸਵਰਾਜ ਦੀ ਏਜੰਸੀ ਜਿੱਥੇ, ਉਹਦੇ ਨਾਲ ਗਲੀ ਮੁੜਦੀ ਆ, ਉਹਦੇ 'ਚ ਖਰਾਦੀਏ ਨੇ।
ਹੂੰ ਹੂੰ
ਹੁਣ ਨਾਂ ਤਾਂ ਨਹੀਂ ਮੈਂ ਲੈਣਾ, ਉਹ ਹਾਲੈਂਡ ਦੇ ਸਿਆਣੇ ਆ ਤੇ ਉਹਨਾਂ ਤੋਂ ਸਵਰਾਜ ਵਾਲਾ ਕੰਮ ਕਰਾਇਆ ਤੇ ਉਹ ਬੰਦੇ ਨੇ ਨਾ ਪੈਸੇ ਵੀ ਬੜੇ ਠੁੱਕ ਕੇ ਲਏ, ਆਕੜ ਕੇ ਜਿਹਨੂੰ ਕਹਿ ਲੈਨੇ।
ਚਲੋ ਕੋਈ ਗੱਲ ਨਹੀਂ, ਹੋ ਜਾਂਦਾ। ਅੱਛਾ। ਹੂੰ ਹੂੰ
ਜਦੋਂ ਇੱਥੇ ਸਮਾਨ ਛੱਡਣ ਆਇਆ ਨਾ, ਬੰਦੇ ਨੇ ਆਕੜ ਕੇ ਲਏ ਤੇ ਕਹਿੰਦਾ ਚੱਲ ਦੋ ਸੌ ਛੱਡ ਦਿੰਨਾ ਮੈਂ।
ਹੂੰ
ਮੈਂ ਵੀ ਦੋ ਸੌ ਚੱਕ ਕੇ, ਮੈਂ ਦੋ ਸੌ ਵੀ ਹੱਥ ਤੇ ਰੱਖਿਆ। ਮੈਂ ਕਿਹਾ ਤੂੰ ਆਕੜ ਨਾ, ਦੋ ਸੌ ਚੱਕ, ਤੂੰ ਪੂਰੇ ਚੱਕ ਹੈਂ।
ਹਾਂ, ਤੇ ਕੰਮ ਸਹੀ ਹੋਇਆ ਨਹੀਂ?
ਫਿਰ ਕੰਮ ਸਹੀ ਹੋਇਆ ਨਹੀਂ। ਫਿਰ ਜਦੋਂ ਬਾਈ ਕੰਮ ਦਾ ਟਾਈਮ ਆਇਆ, ਟਰੈਕਟਰ ਸਟਾਰਟ ਰਾਤ ਨੂੰ ਬੰਨਣਾ ਤੇ ਕਹਿੰਦਾ ਚਾਰ ਵਾਰੀ ਇੰਜਣ ਅਸੀਂ ਲਗਾਤਾਰ ਖੋਲ ਕੇ ਬੰਨਿਆ।
ਹੂੰ ਹੂੰ ਚਾਰ ਵਾਰੀ।
ਰਾਤ ਨੂੰ ਦੋ ਵਜੇ ਤੱਕ ਲੱਗ ਕੇ ਬੰਨ ਲੈਣਾ ਇੰਜਣ, ਸਲੋ ਰੇਸ ਤੇ ਨੇ ਖੜੇ ਰਹਿਣਾ।
ਹੂੰ ਹੂੰ
ਜਦੋਂ ਸਟਾਰਟ ਕਰਕੇ ਸਲੋ ਰੇਸ ਤੇ, ਤੇ ਜਦੋਂ ਰੇਸ ਮਾਰਨੀ, ਇੱਕ ਨੰਬਰ ਬਿਗਨ ਟਾਈਟ ਹੋ ਜਾਣਾ ਇਧਰੋਂ ਟੈਂਕੀ ਵਾਲਾ, ਵੀ ਜੱਬ ਪੈ ਜਾਣਾ, ਫਿਰ ਖੋਲਣਾ।
ਉਦੋਂ ਹੀ ਜੱਬ ਪੈ ਜਾਣਾ।
ਪਹਿਲਾਂ ਕਰੈਂਕ 'ਚ ਫਰਕ ਸੀ, ਫਿਰ ਉਹ ਇਹੋ ਜਿਹਾ ਨਾ ਕੰਮ ਕੀਤਾ, ਸੈੱਟ ਨਹੀਂ ਆਇਆ।
ਹੂੰ ਹੂੰ
ਫਿਰ ਆਪਣੇ ਨਾ ਫਿਰੋਜ਼ਪੁਰ ਨੇ, ਬਜੀਦਪੁਰੀ ਵੱਜਦੇ ਉਹ ਬਜ਼ੁਰਗ ਨੇ, ਸਿਆਣੇ ਬਣੇ, ਬੱਗੀ ਦਾੜੀ ਉਹਨਾਂ ਦੀ, ਸਵਰਾਜ ਨੂੰ ਐ ਮਿਲਦੇ ਜਵਾਨਾ ਜਿਵੇਂ ਮੈਂ ਕਹਿੰਦਾ ਵੀ ਉਹਨਾਂ ਨੂੰ ਰੂਹ ਖਿੜ ਜਾਂਦੀ ਸਮਾਨ ਵੇਖ ਕੇ ਵੀ ਸਵਰਾਜ ਦਾ ਆ ਗਿਆ।
ਹੂੰ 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 ਅੱਜ ਵੀ ਕਰਦੇ ਆ ਕੰਮ।
ਹਾਂ, ਤੇ ਜਦੋਂ ਦਾ ਉਹਨਾਂ ਤੋਂ ਕੰਮ ਕਰਾਇਆ ਤੇ ਐ ਹੱਥ ਰੱਖਣ ਦੀ ਦੇਰ ਟੱਲੀ ਵਾਂਗੂ ਤਣਕਦਾ, ਨਹੀਂ ਤਾਂ ਪਹਿਲਾਂ ਰੌਂਡ ਹੀ ਲਈ ਜਾਂਦਾ ਸੀ, ਕਿਚ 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 ਦੀ ਆਵਾਜ਼ ਕਰੀ ਗਿਆ
ਹੂੰ ਵੀ ਪੂਰਾ ਐਨ ਹੁਣ ਪਹਿਲਾਂ ਵਾਂਗੂ ਜਿਵੇਂ ਆਪਾਂ ਏਜੰਸੀ ਚੋਂ ਲਿਆਂਦੇ,
ਜਿਵੇਂ ਪਹਿਲਾਂ ਸੀ। ਉਹ ਕੰਮ ਹੋ ਗਿਆ ਹੁਣ ਵੀ ਉਦੋਂ ਉੱਤੇ ਦੀ।
ਪੂਰਾ ਓਕੇ ਆ
ਹੁਣ ਇਹ ਤੈਨੂੰ ਚੱਲ ਕੀ ਦੱਸਾਂ, ਇਹ ਪੈਂਹਠ ਹਾਰਸ ਪਾਵਰ ਚੱਲਦਾ ਪਿਆ।
ਹੁਣ।
ਹਾਂ,
ਕ- ਵੱਡੇ ਕਰੇ ਆ ਇਹਦੇ ਅੰਦਰੋਂ ਸਿਸਟਮ, ਪਿਸਟਨ ਪੁਸਟਨ ਕਿ ਨਹੀਂ?
ਨਹੀਂ ਪਿਸਟਨ ਪੁਸਟਨ ਨਹੀਂ ਇਹਦੇ ਨਾ, ਦੋ ਕੁ ਚੀਜ਼ਾਂ ਹੁੰਦੀਆਂ ਸਵਰਾਜ 'ਚ, ਉਹ ਅਸੀਂ ਚੇਂਜ ਕੀਤੀਆਂ ਕੁਛ ਪੁਰਾਣੇ ਨਹੀਂ, ਆਪਾਂ ਤੈਨੂੰ ਪਰਸਨਲ ਦੱਸ ਦਿਆਂਗੇ।
ਅੱਛਾ, ਦੱਸਣ ਵਾਲੀਆਂ ਕਿ ਨਹੀਂ, ਕਿ ਪਰਸਨਲੀ ਰੱਖਣੀਆਂ? ਚੱਲ ਕੋਈ ਨਹੀਂ।
ਇਹਦੇ 'ਚ ਆਵਾਂ ਵੀ ਉਹ ਚੀਜ਼ ਬਦਲਿਆ ਬਹੁਤ ਫਰਕ ਪੈਂਦਾ। ਪੰਜ ਹਾਰਸ ਪਾਵਰ ਇੱਕ ਚੀਜ਼ ਉਹ ਵਧਾ ਦਿੰਦੀ ਆ ਤੇ ਪੰਜ ਹੋਰ ਇੱਕ ਚੀਜ਼ ਆ ਉਹ ਵਧਾ ਦਿੰਦੀ ਆ।
ਅੱਛਾ। ਹੂੰ ਪੰਪ ਦਾ ਪੰਪ ਕਰਾਇਆ ਕਿ ਨਹੀਂ?
ਤੇ ਪਿਸਟਨ ਸਾਰਾ ਕੁਝ ਉਹੀ, ਪੰਪ ਇੱਕ ਨਵਾਂ ਬਾਈ ਟੋਟਲੀ। ਛੜਾ ਡੈਡੀ ਦਾ ਬੇਲੀ ਆ ਕੁਲਦੀਪ ਛੜਾ, ਹਾਂ ਫਿਰੋਜ਼ਪੁਰ ਵਾਲਾ, ਤੇ ਡੈਡੀ ਦਾ ਭਰਾ ਬਣਿਆ ਵਾ।
ਆਪਣੇ ਉਹੀ ਫੇਮਸ ਆ ਫਿਰੋਜ਼ਪੁਰ। ਹੂੰ ਹੂੰ
ਜਦੋਂ ਮਰਜ਼ੀ ਜਾ ਕੇ ਵੀ ਮੰਨ ਲਾ ਨਾਂ ਲੈ ਦੀ ਖੇੜ ਉੱਠੂਗਾ ਤੇ ਉਹਨੂੰ ਆਪਾਂ ਤਾਂ ਕੁਝ ਵੀ ਕਰਾ ਸਕਦੇ ਆ।
ਹੂੰ
ਅੱਜ ਕੱਲ ਸਪਰਿੰਗ ਪਵਾਈ ਜਾਂਦੇ ਨਾ ਮੁੰਡੇ ਵੀ ਅੱਗ ਕਢਾਤੀ, ਇਹਦਾ ਬੜਾ ਪਹਿਲਾਂ ਦਾ ਕੰਮ ਕੀਤਾ ਆ ਆਪਣੇ ਅੱਗਾ ਉੱਗਾ ਵਾਲੇ ਦਾ।
ਹੂੰ ਹੂੰ ਅੱਗ ਕਢਾਉਣ ਦਾ ਨੁਕਸਾਨ, ਫਾਇਦਾ?
ਨੁਕਸਾਨ ਬੜਾ ਬਾਈ, ਫਾਇਦਾ ਕੋਈ ਵੀ ਨਹੀਂ।
ਫਾਇਦਾ ਕੋਈ ਨਹੀਂ।
ਫਾਇਦਾ ਬਸ ਇਹ ਆ ਵੀ ਤੇਰਾ ਇੱਥੇ ਰੋਡ ਤੇ ਟਰੈਕਟਰ ਜਾਂਦਾ, ਤੂੰ ਚੜੀਤ ਨਾਲ ਇੱਕ ਚੜੀ ਕਰ ਲਈ ਕਿਸੇ ਤੇ, ਬਸ ਆਹ ਫਾਇਦਾ ਹੀ।
ਬਸ ਆ ਫਿਰ।
ਜਾਂ ਜੇ ਕਿਸੇ ਨੇ ਤੇਰੇ ਤੇ ਚੜੀ ਕੀਤੀ ਤੂੰ ਕੱਟਤਾ।
ਹੂੰ
ਨੁਕਸਾਨ ਦੁੱਗਣੇ ਆ ਤੇ ਫਾਇਦਾ ਕੋਈ ਨਹੀਂ।
ਨੁਕਸਾਨ ਕੀ ਕੀ ਕਰਦਾ?
ਨੁਕਸਾਨ ਸਵਰਾਜ ਤਾਂ ਖਾਸ ਕਰਕੇ ਟਿੱਕੀਆਂ ਪੱਟਦਾ ਹੈਡ ਦੀਆਂ,
ਅੱਛਾ, ਇਹ ਪੱਟ ਦਿੰਦਾ।
ਹੈਡ ਤੇ ਟਿੱਕੀਆਂ ਹੁੰਦੀਆਂ ਇਹ ਗੋਲ ਰੁਪਈਏ ਵਰਗੀਆਂ, ਉਹ ਪੱਟ ਦਿੰਦਾ।
ਹੂੰ
ਕਿਉਂਕਿ ਜਦੋਂ ਓਵਰਲੋਡ, ਜਦੋਂ ਰੇਸ ਓਵਰਲੋਡ ਹੋਊ ਉਵੇਂ ਨਹੀਂ, ਜੇ ਨਾਰਮਲ ਚਲਾਈ ਜਾਏਗਾ ਨਾ ਸਪਰਿੰਗ ਪਾ ਕੇ ਤੂੰ ਆਪਣਾ ਤਿੰਨ ਹਜ਼ਾਰ ਚੱਕਰ ਤਾਈਂ ਵੀ, ਚੌਵੀ ਸੌ ਏਜੰਸੀ ਦੀ ਤਿੰਨ ਹਜ਼ਾਰ ਤੱਕ ਵੀ, ਪੈਂਤੀ ਬੱਤੀ ਬੱਤੀ ਸੌ ਤੱਕ ਕੁਝ ਨਹੀਂ ਕਰਦਾ।
ਹੂੰ ਹੂੰ ਤੇ ਤੇਰੇ ਵਾਲਾ ਤਾਂ ਚਲੇ ਜਾਂਦਾ ਪੰਜ ਹਜ਼ਾਰ ਤੇ।
ਇਹ ਤਾਂ ਬਾਈ ਪੈਂਹਠ ਸੌ ਸੱਤ ਹਜ਼ਾਰ ਦੀ ਗੱਲ ਕਰ, ਇਹ ਦੂਜੇ ਬੰਨੇ ਲਾ ਕੇ ਵੀ ਸੂਈ ਤੂੰ ਵੇਖਿਆ ਵੀ ਰੇਸ ਫੜੀ ਜਾਂਦਾ।
ਮੈਂ ਉਹੀ ਕਹੀ ਜਾਂਦਾ, ਮੈਂ ਹੁਣ ਜਿੰਨਾ ਕੁ ਵੇਖਿਆ, ਮੈਂ ਵੇਖਿਆ ਇਹ ਤੇਰੇ ਵਾਲੇ ਦੀ ਜਿਵੇਂ ਇੰਨੀ ਰੇਸ ਆ, ਫਲੈਸ਼ ਉਹਨਾਂ ਨੂੰ ਬੰਦ ਕਰ ਲਾ ਕੇ ਚੱਲੀ ਜਾਂਦੀ, ਚੱਲੀ ਜਾਂਦੀ ਵੀ।
ਹਾਂ ਚੱਲਾਂ।
ਤੂੰ ਇਹ ਜਿੰਨੀ ਰੇਸ ਹੋਣੇ ਦੀ ਕੀਤੀ ਆ ਪੈਂਹਠ ਸੌ ਸੱਤ ਹਜ਼ਾਰ, ਇੰਨੀ ਇੰਨੀ ਰੇਸ ਤੇ ਲਗਾਤਾਰ ਕਿ- ਕਿੰਨਾ ਕੁ ਟਾਈਮ ਰੱਖ ਸਕਦੇ?
ਹਾਂ ਹਾਂ ਬਈ ਇੰਨੀ ਰੇਸ ਤੇ ਤਾਂ ਲਗਾਤਾਰ ਮੈਂ ਕਹਿੰਦਾ ਦਸ ਕੁ ਮਿੰਟਾਂ 'ਚ ਭੱਠਾ ਬਹਾ ਦਿੰਦਾ।
ਦਸ ਮਿੰਟਾਂ 'ਚ ਪਾ ਦੂ।
ਦਸ ਮਿੰਟ। ਮੈਂ ਤੈਨੂੰ ਦੱਸਦਾ ਵੀ ਵੀ ਮੈਂ ਕੋਟ ਈਸੇ ਖਾਂ ਤੋਂ ਤੁਰਿਆ ਸਾਂ ਮੰਦਰਾਂ ਵਾਲੇ ਅੱਡੇ ਤਾਈਂ, ਫੁੱਲ ਸਿਰੇ ਲਾ ਕੇ ਰੇਸ ਆ, ਪੱਤੀ ਲੱਗੀ ਆ, ਪੱਤੀ ਸਿਰੇ ਲਾਈ ਸੀ ਖਿੱਚ ਕੇ ਐ, ਠੀਕ ਆ, ਘੁਮਾ ਕੇ ਮੀਟਰ ਦੂਜੇ ਬੰਨੇ ਲਾ ਕੇ ਰੇਸ ਫੜੀ ਗਿਆ।
ਹੂੰ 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 ਹੂੰ
ਸਲਾਂਸਰ ਰੀਜਨਲ ਸਲਾਂਸਰ ਨਾ, ਮੈਨੂੰ ਕਈਆਂ ਕਹਿ ਦੇਣਾ ਤੂੰ ਪੈਪ ਲਾਲ ਕਰਤੀ ਆ, ਸਲਾਂਸਰ ਨਹੀਂ ਹੁੰਦੇ।
ਹੂੰ
ਰੀਜਨਲ ਸਲਾਂਸਰ ਲਾਲ ਕਰਕੇ ਸਾਰਾ ਆ ਭੱਠੀ ਆ ਢੋਲ ਭੱਠੀ ਸਾਰੀ ਬਲਬ ਵਾਂਗੂ ਜਗਾ ਕੇ, ਢੋਲਕੀ ਆ ਫੁੱਲ ਜਗਾ ਕੇ, ਤੇ ਉੱਤੋਂ ਐਡੀ ਲਾਟ ਕੱਢੀ ਜਾਂਦਾ ਸੀ, ਤੇ ਕੋਟ ਤੱਕ ਵੀ ਇੱਥੇ ਇੰਨੇ ਸੰਨ ਚ ਜਾ ਕੇ ਆਵਾਜ਼ ਬਦਲ ਗਿਆ ਸੀ ਟਰੈਕਟਰ।
ਹੂੰ ਹੂੰ
ਮੈਂ ਕਿਹਾ ਵੀ ਹੋ ਗਿਆ ਕੰਮ।
ਬਦਲ ਗਿਆ ਇਹ।
ਟਿੱਕੀ ਪੱਟਤੀ ਜਦੋਂ ਆਵਾਜ਼ ਬਦਲ ਗਿਆ।
ਹੂੰ
ਫਿਰ ਬਈ ਮੰਨ ਲਾ ਪਾਣੀ ਪਾ ਪਾ ਘਰੇ ਲਿਆਏ, ਗਰਮ ਹੁੰਦਾ ਸੀ ਇਹ, ਟਿੱਕੀ ਪੱਟ ਜਾਂਦਾ ਵਾ ਕਿਉਂਕਿ ਉਹ ਉਹ ਪ੍ਰੈਸ਼ਰ ਓਵਰ ਹੋ ਜਾਂਦਾ ਅੰਦਰ।
ਹਨੇਰਾ ਹੋ ਗਿਆ। ਅਸੀਂ ਨਾ ਗੱਲਾਂ ਸ਼ਾਰਟ ਫਾਰਮ ਚ ਦੱਸਦੇ ਹੁਣ ਛੇਤੀ ਛੇਤੀ।
ਹਾਂ,
ਤੇ ਇੱਕ ਤੂੰ ਜਿਹੜੇ ਸਟੰਟ ਇਹਦੇ ਸਟੇਟ ਨਾਲ ਸਟੰਟ ਵਾਲੀਆਂ ਵੀਡੀਓ ਹੈਗੀਆਂ ਪੇਜ ਤੇ,
ਸਟੰਟ ਵਾਲੀਆਂ ਪੇਜ ਤੇ ਪਈਆਂ ਵਾ ਫੇਸਬੁੱਕ ਵਾਲੇ ਤੇ ਆਪਣੇ ਤੇ, ਜੱਟਾਂ ਵਾਲੇ ਟਰੈਕਟਰ ਜੱਟਾਂ ਦੇ ਜਹਾਜ਼ ਵਾਲੇ ਤੇ।
ਫੇਸਬੁੱਕ ਵਾਲੇ ਉੱਤੇ ਪਈਆਂ ਨੇ, ਇਸੇ ਰੇਟ ਨਾਲ ਸਟੰਟ ਕੀਤੇ ਆ।
ਹਾਂ, ਇਸੇ ਨਾਲ ਹੀ ਪਈਆਂ ਵਾ, ਬਸ ਥੋੜਾ ਥੱਲੇ ਜਾ ਕੇ ਫੋਲਣਾ ਪੈਣਾ, ਥੱਲੇ ਪਈਆਂ ਵਾ, ਬਹੁਤ ਥੱਲੇ ਵੀ ਨਹੀਂ।
ਬਹੁਤ ਥੱਲੇ ਹੋਣਗੀਆਂ।
ਮੰਨ ਲਾ ਵੀ ਕੁਛ ਕੁ ਵੀਡੀਓ ਜੇ ਆਪਾਂ ਸਿੱਧੀਆਂ ਵੀਡੀਓ ਖੋਲੀਏ ਫਿਰ ਤਾਂ ਕੁਛ ਕੁ ਜਾਣਾ ਪੈਂਦਾ ਵਾ ਉੱਥੇ ਸਰਚ ਮਾਰ ਲਾ ਜਾਂ ਹਾਂ ਪੋਸਟਾਂ ਨਾਲੋਂ ਸਿੱਧੀ ਵੀਡੀਓ ਖੋਲ ਲਵੇ, ਉੱਥੇ ਆ ਜਾਂਦਾ Sawraj ਅੱਠ ਸੌ ਪਚਵੰਜਾ ਸਟੰਟ ਲਿਖਿਆ ਹੋਇਆ।
ਹੂੰ ਹੂੰ ਜੇ ਪੋਸਟਾਂ 'ਚ ਜਾਣੇ ਪਏ ਤੇ ਫਿਰ ਫਿਰ ਐ। ਹਾਂ, ਉਹਦਾ ਉਹਦਾ ਫਾਇਦਾ, ਉਹਦਾ ਨੁਕਸਾਨ?
ਫਾਇਦਾ ਤਾਂ ਸਟੰਟ ਦਾ ਤੈਨੂੰ ਪਤਾ ਕਾਹਦਾ ਫਾਇਦਾ ਇਹਦੇ। ਲਗਾਤਾਰ ਮੈਂ ਚਾਰ ਪੰਜ ਵਾਰੀ ਇਹਦਾ ਸਟੰਟ ਕਰਾਇਆ।
ਅੱਛਾ।
ਪਹਿਲੀ ਵਾਰੀ ਤਾਂ ਨਾਰਮਲ ਜਿੰਨਾ ਮੰਨ ਲਾ ਵੀ ਬੰਦੇ ਤੋਂ ਬੰਦੇ ਕ ਜਿੰਨਾ ਇਦੋਂ ਜ਼ਿਆਦਾ ਖੜਾ ਹੋ ਗਿਆ, ਕਿਉਂਕਿ ਮੈਂ ਪੰਗੇ ਬੜੇ ਚਿਰ ਦਾ ਲੈਂਦਾ ਸੀ, ਹੈਪੀ ਬੇਲੀ ਸੀ ਵੇਖ ਵੇਖ ਕੇ।
ਹੂੰ ਹੂੰ ਹੂੰ
ਤੇ ਫਿਰ ਦੂਜੀ ਵਾਰੀ ਤਾਂ ਅਸੀਂ ਸਿਰਾ ਲਾਤਾ ਸੀ, ਤੇ ਬਸ ਸਾਨੂੰ ਇਹ ਨਹੀਂ ਸੀ ਹੁੰਦਾ ਵੀ ਕੋਈ ਵੇਖੇ, ਸਾਨੂੰ ਮਨ ਦੀ ਮਨ ਦੀ ਖੁਸ਼ੀ ਹੁੰਦੀ ਸੀ ਵੀ ਬਸ ਯਾਰ ਅਸੀਂ ਟਰੈਕਟਰ ਚਕਾਤਾ, ਵੀਡੀਓ ਪਾਵਾਂਗੇ।
ਹੂੰ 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 ਬਸ ਆਪਦੀ ਸੰਤੁਸ਼ਟੀ ਨੂੰ ਸਟੰਟ ਕਰਾਉਣਾ। ਹਾਂ, ਇਹ ਚੱਕਿਆ ਜਾਂਦਾ ਸੌਖਾ।
ਚਕਾ ਚੱਕਿਆ ਜਾਂਦਾ ਬਈ ਵਜਨ ਦੇ ਸਿਰ ਤੇ। ਇਹ ਅਸੀਂ ਜਦੋਂ ਖੀਰਲਾ ਸਟੰਟ ਕੀਤਾ ਨਾ, ਉਦੋਂ ਮਗਰਾਟ ਇਹਦੇ ਥੱਲੇ ਲਾਤੇ, ਸਿੱਧਾ ਖੜਾ ਕਰਕੇ ਫਿਰ ਸੁੱਟਿਆ ਇਹ ਥੱਲੇ।
ਹੂੰ ਹੂੰ ਹੂੰ
ਥੋੜੀ ਜਿਹੀ ਵੇਟ ਦੀ ਕਮੀ ਸੀ, ਤੇ ਮੈਂ ਕਿਹਾ ਚੱਲ ਕੱਲ ਨੂੰ ਜਿਹੜਾ ਹੁਣ ਘੁਮਾਉਂਦੇ ਆ ਨਾ ਟਰੈਕਟਰ, ਇਹ ਉਦੋਂ ਮੇਰੇ ਦਿਮਾਗ 'ਚ ਵੱਜੀ ਸੀ, ਮੈਂ ਕਿਹਾ ਟਰੈਕਟਰ ਘੁਮਾਉਣਾ ਖੜਾ ਕਰਕੇ।
ਹੂੰ ਹਾਂ, ਹੁਣ ਉਹ ਹੁਣ ਤਾਂ ਉਹ ਬਹੁਤ ਰਿਵਾਜ ਨਾ, ਗਾਂਹ ਵਾਲਾ ਗੇਅਰ ਪਾ ਕੇ, ਬੈਕ ਗੇਅਰ ਪਾ ਕੇ ਉਹ ਟਾਇਰ ਘਮਾਉਣ ਵਾਲਾ।
ਹਾਂ, ਉਹ ਉਹ ਵੀ ਬੜਾ ਉਹ ਵੀ ਬੜਾ ਰਿਵਾਜ।
ਹੂੰ
ਉਹ ਜਦੋਂ ਵੀਰੇ ਮੰਨ ਲਾ ਵੀ ਉਹ ਹੋ ਗਿਆ, ਉਹ ਆਪਣੇ ਬੀਬੀਆਂ ਦੇ ਤੈਨੂੰ ਪਤਾ ਦਿਲ ਥੋੜੇ ਹੁੰਦੇ ਆ, ਮਾਵਾਂ ਨੂੰ ਪੁੱਤ ਪਿਆਰੇ ਹੀ ਹੁੰਦੇ।
ਹੂੰ ਹੂੰ ਪੁੱਤ ਪਿਆਰੇ ਹੀ ਹੁੰਦੇ ਆ।
ਉਹ ਕਿਸੇ ਨੇ ਉੱਥੋਂ ਵੇਖ ਲਿਆ, ਉਹ ਸਰਕਾਰੀ ਸਕੂਲ ਦਾ ਗਰਾਊਂਡ ਸੀ, ਉਹਨਾਂ ਨੇ ਵਿਚਾਰਿਆਂ ਨੇ ਪਿੱਚ ਪੁੱਚ ਬਣਾਉਣੀ ਕ੍ਰਿਕਟ ਵਾਲਿਆਂ ਨੇ, ਅਸੀਂ ਸਟੰਟ ਕਰਾਉਣਾ, ਉਹ ਕਰੜਾ ਥਾਂ ਚਾਹੀਦਾ ਜਿੱਥੇ ਗ੍ਰਿਪ ਬਣੇ, ਅਸੀਂ ਪੱਟ ਆਉਣਾ।
ਹੂੰ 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 ਹੂੰ
ਉਹ ਚੱਲ ਉੱਥੋਂ ਕਿਸੇ ਨੇ ਪਿੰਡ ਵਾਲੇ ਨੇ ਵੇਖ ਲਿਆ, ਉਹਨੇ ਘਰੇ ਚੁਗਲੀ ਲਾਤੀ, ਬੁੜੀਆਂ ਤੈਨੂੰ ਪਤਾ, ਹਾਏ ਨਹੀਂ ਬੀਬੀ ਤੇਰਾ ਮੁੰਡਾ ਤਾਂ ਟਰੈਕਟਰ ਚਕਾਈ ਜਾਂਦਾ, ਨਹੀਂ ਪਲਟ ਚੱਲਿਆ ਸੀ, ਉਹ ਕੰਮ ਹੋ ਗਿਆ।
ਹੂੰ ਹੂੰ <laughs> ਚਲੋ ਮਾਵਾਂ ਆਪਦੀ ਜਗ੍ਹਾ ਸਹੀ ਆ।
ਤੇ ਉਹ ਘਰਦਿਆਂ ਸਹੁੰ ਸੂਹ ਪਿਆ, ਹਾਂ ਉਹ ਘਰਦਿਆਂ ਮੰਨ ਲਾ ਸਹੁੰ ਸੂਹ ਪਵਾਤੀ।
ਹੂੰ ਹੂੰ
ਨਹੀਂ ਤਾਂ ਸਾਡਾ ਉਦਣ ਪੂਰਾ ਮਨ ਸੀ, ਮੈਂ ਕਿਹਾ ਵੀ ਅੱਜ ਆਪਣੇ ਮਗਰਾੜ ਥੱਲੇ ਘਸਰ ਕੇ ਟਰੈਕਟਰ ਤੁਰਿਆ, ਤੇ ਹੁਣ ਸਵੇਰੇ ਆਪਾਂ ਵੇਟ ਹੋਰ ਪਾ ਕੇ ਤੇ ਘੁਮਾਉਣਾ ਬ੍ਰੇਕ ਤੇ।
ਹੂੰ
ਨਾਲ ਦੇ ਨੂੰ ਇਹ ਕਿਹਾ ਸੀ ਵੀ ਤੜਕੇ ਆ ਜੀ ਟਾਈਮ ਨਾਲ, ਉਹ ਘਰੇ ਆਉਂਦਾ ਨੂੰ ਆਹ ਹੋ ਗਿਆ। ਪਰ ਉਹਦਾ ਨੁਕਸਾਨ ਇਹ ਵੀ ਜਿਹਦੇ ਪਾਸ ਸਾਰੇ ਮਗਰਾਟਾਂ ਦੀਆਂ ਸਪੋਰਟਾਂ ਸਾਰੀਆਂ ਹੀ ਟੁੱਟ ਗਈਆਂ, ਸਾਰੀਆਂ ਟੁੱਟ ਗਈਆਂ।
ਸਾਰੀਆਂ ਟੁੱਟੀਆਂ।
ਮੇਰਾ ਨਾ ਪੀਸੀ ਨਹੀਂ ਚੱਲਦਾ, ਜਿੱਦਣ ਕਿਤੇ ਪੀਸੀ ਚੱਲਿਆ ਚਲਾ ਲਿਆ ਮੈਂ, ਉਹਦੇ ਚੋਂ ਨਾ ਤੈਨੂੰ ਇੱਕ ਫੋਟੋ ਦਊਂਗਾ।
ਹੂੰ, ਅੱਛਾ, ਸਾਰਾ ਕੁਝ ਪਿਆ।
ਅਸੀਂ ਨਾਲ ਕੈਮਰਾ ਫੋਟੋ ਸ਼ੂਟ ਵੀ ਲਾਉਂਦੇ ਹੁੰਦੇ ਸੀ, ਉਦੋਂ ਫੋਟੋਆਂ ਦਾ ਬੜਾ ਚਾਅ ਹੁੰਦਾ ਸੀ।
ਹੂੰ
ਤੇ ਉਹਦੇ 'ਚ ਐਂ ਜਿਵੇਂ ਆਪਾਂ ਉਹ ਰੈਂਡਮ ਨਹੀਂ ਖਿੱਚਣ ਲਾ ਦਿੰਦੇ, ਉਹ ਰੈਂਡਮ ਲਾਇਆ ਤੇ ਉਹ ਜਦੋਂ ਟਰੈਕਟਰ ਥੱਲੇ ਵੱਜਾ ਨਾ, ਆਹ ਟਾਇਰ ਸਿਰਫ ਇੰਨਾ ਸੀਗਾ, ਇਹ ਇੰਨਾ ਵੀ ਆਹ ਥੱਲਿਓਂ ਇੰਨਾ ਵੀ ਆਹ ਇੰਨਾ ਖਤਮ ਹੀ ਹੋ ਗਿਆ, ਇੰਨਾ ਕੁ ਰਹਿ ਗਿਆ।
ਹੂੰ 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 ਹੂੰ
ਉਹ ਫੋਟੋ ਉਵੇਂ ਆਈ ਹੋਈ ਹੈ।
ਉਵੇਂ ਹੀ ਆਈ।
ਤੇ ਇੰਨਾ ਨੁਕਸਾਨ ਹੁੰਦਾ, ਕਹਿ ਦਿੰਨੇ ਆਪਾਂ ਸਟੰਟ ਕੋਈ ਫਾਇਦਾ ਤਾਂ ਹੈ ਨਹੀਂ।
ਹੂੰ।
ਤੇ ਬਾਕੀ ਇਹਨਾਂ ਇਹ ਚੁਕਾਉਣੇ ਸੌਖੇ ਆ।
ਮੇਰਾ ਵੀਰ ਨਾ ਨਾਨੋ ਮਾਰੀ ਜਾਂਦਾ ਸਿਰ, ਰਾਤ ਹੋ ਗਈ ਸਾਨੂੰ, ਉਧਰ ਵੀ ਲਾਈਟ ਜਾਗ ਪਈ, ਹਨੇਰਾ, ਹਾਂ, ਇੱਧਰ ਵੀ ਫਲੈਸ਼ ਲਾਈਟ ਜਾਗ ਪਈ ਆ।
ਹਨੇਰਾ ਹੋ ਗਿਆ
ਤੇ ਭਰਾ ਨਾ ਫੋਨ ਤੇ ਵੀ ਚਲੋ ਘੰਟਾ ਘੰਟਾ ਦੋ ਦੋ ਘੰਟੇ ਲੱਗੇ ਰਹੀਦਾ, ਜਦੋਂ ਸਾਡਾ ਸਬੱਬ ਹਿਸਾਬ ਕਿਤਾਬ, ਕਿਉਂਕਿ ਮੈਂ ਹੁੰਦਾ ਫ੍ਰੀ ਗੱਡੀ 'ਚ,
ਨਾ, ਬਸ
ਉਦੋਂ ਸਾਡੀ ਲਿਵ ਕਿਤੇ ਲੱਗ ਜਾਂਦੀ।
ਲੱਗ ਜਾਂਦੀ ਆ।
ਤੇ ਅੱਜ ਭਰਾ ਨੂੰ ਚਲੋ ਛੋਟਾ ਜਿਹਾ ਸਰਪ੍ਰਾਈਜ਼ ਲਾ ਲਓ, ਕੁਛ ਲਾ ਲਓ, ਵੀਰ ਕੋਲੇ, ਹਾਂ, ਵੀਰ ਕੋਲੇ ਆਏ ਸੀ ਤੇ ਹਾਂ ਹਾਂ, ਜ਼ਰੂਰ ਜ਼ਰੂਰ, ਜਦੋਂ
ਅੱਜ ਠੱਪਾ ਮਾਰਿਆ ਇਹਨੇ। ਹਾਂ, ਇਹ ਵੀ ਆਪਦਾ ਘਰ ਇਹਦਾ ਯਾਰ, ਵਾ ਗੱਲ ਕਾਹਦੀ ਆ, ਤੈਨੂੰ ਪਤਾ ਵੀ ਮਿਲਣਾ ਯਾਰ, ਮੰਨ ਲਾ ਥੋੜਾ ਜਿਹਾ ਵਾਏ ਦਾ ਫਰਕ ਪੈ ਜਾਂਦਾ।
ਹਾਂ ਹਾਂ,
ਤੇ ਇੱਕ ਤੂੰ ਮੰਨ ਲਾ ਤੈਨੂੰ ਕੰਮ ਆ, ਬਿਜੀ ਰਹਿਣਾ, ਹਾਂ ਫਿਰ ਕਿਸੇ ਦਿਨ ਸਹੀ।
ਹਿਸਾਬ ਕਿਤਾਬ ਉਹ ਜਿਹਾ, ਹਾਂ। ਨਹੀਂ, ਆਪਾਂ ਭਰਾ ਨੂੰ ਬਿਜ਼ੀ ਕਰ ਦੇਣਾ।
ਹਾਂ,
ਤੁਸੀਂ ਭਰਾ ਦੇ ਪੇਜ ਨੂੰ ਦੁਬਾਰਾ ਫੇਰ ਸਾਰੇ ਮੇਰੇ ਵੀਰ ਜਿੰਨੇ ਵੀ ਭਰਾ, ਚਲੋ ਛੋਟੇ ਭਰਾ ਨੂੰ ਤੁਸੀਂ ਪਿਆਰ ਕਰਦੇ, ਇਹਨੂੰ ਵੀ ਪਿਆਰ ਕਰਿਓ। ਜੱਟਾਂ ਦੇ ਟਰੈਕਟਰ, ਜੱਟਾਂ ਦੇ ਜਹਾਜ਼, ਉਹਨਾਂ ਨੂੰ ਤੁਸੀਂ ਦੁਬਾਰਾ ਫੇਰ ਫੋਲੋ ਕਰਿਓ ਜਿਹੜੇ ਮੇਰੇ ਨਵੇਂ ਵੀਰ ਆ।
ਜੱਟਾਂ ਦੇ ਜਹਾਜ਼ ਨੇ। ਹਾਂ, ਫੇਸਬੁੱਕ, ਇੰਸਟਾ ਤੇ YouTube ਤਿੰਨਾਂ ਤੇ ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ।
ਹਾਂ, ਜਹਾਜ਼, ਹਾਂ
ਮਨਵੀਰ ਸੰਧੂ ਦੇ ਨਾਂ ਤੇ ਮੈਂ ਉਹਦੇ 'ਚ ਚਲਾਉਣਾ, ਨੂੰ ਕੰਮ ਕਰਦਾ।
ਹਾਂ। ਤੇ ਵੀਰ ਦਾ ਆਪਾਂ ਪੇਜ ਫੇਰ ਇਹਨੂੰ ਆਪਾਂ ਬਿਜ਼ੀ ਕਰਨਾ, ਤੁਸੀਂ ਪੇਜਾਂ ਨੂੰ ਲਾਈਕ ਫੋਲੋ ਕਰਿਓ।
ਹਾਂ ਹਾਂ, ਬਾਕੀ ਜੇ ਤੁਸੀਂ ਇਹਦੀ ਆਹ ਟਰੈਕਟਰ ਦੀਆਂ ਵੀਡੀਓ ਵੇਖਣੀਆਂ, ਉਹ ਇੰਸਟਾ ਤੇ ਤੁਸੀਂ ਭਰ ਲਿਆ ਜੇ ਦੋ ਹਜ਼ਾਰ ਇੱਕ ਮਾਡਲ ਵਾਲੇ, ਬਸ ਉਹਦੇ ਤੇ ਇਹਦੀਆਂ ਹੀ ਵੀਡੀਓ ਆ।
ਹੂੰ ਹਾਂ, ਇਹਦੀਆਂ ਹੀ ਹੋਣਗੀਆਂ। ਤੇ ਸਾਨੂੰ ਦਓ ਆਗਿਆ, ਜੇ ਕੋਈ ਵੱਧ ਘੱਟ ਸ਼ਬਦ ਬੋਲਿਆ ਉਹਦੇ ਲਈ ਮਾਫੀ ਆ।
ਹਾਂ, ਉਹਦੇ ਲਈ ਮਾਫੀ,
ਵੀਡੀਓ ਦੀ ਕਲੈਰਿਟੀ ਲਈ ਵੀ ਮਾਫੀ ਆ, ਕਿਉਂਕਿ ਥੋੜੀ ਰਾਤ ਹੋਣ ਕਰਕੇ ਨਹੀਂ ਉਨੀ ਕਲੈਰਿਟੀ ਆਉਣੀ, ਉਹਦੇ ਲਈ ਪਹਿਲਾਂ ਤੋਂ ਹੀ ਮਾਫੀ ਆ। ਤੇ ਕੋਈ ਨਹੀਂ, ਆਪਾਂ ਕਿਸੇ ਦਿਨ ਦਿਨੇ ਵੀਰ ਨੂੰ ਫਿਰ ਘੇਰਦੇ ਹਾਂ, ਹਾਂ, ਵੀਰ ਨੂੰ ਬੁਲਾ ਲਾਂਗੇ ਜਾਂ ਮੈਂ ਆ ਜਾਵਾਂਗਾ, ਫਿਰ ਆਪਾਂ, ਹਾਂ, ਆਪਾਂ ਇਹ ਤੋਂ ਜਾਣਕਾਰੀ ਪੂਰੀ ਲੈਣੀ ਫੇਸਬੁੱਕ ਦੀ ਜਾਂ ਹੋਰ ਕੋਈ ਵੀ, ਉਦੋਂ ਮਿਲਦੇ ਹਾਂ ਆਪਾਂ ਤੁਹਾਨੂੰ।
ਫਿਰ ਮਾਰਾਂਗੇ ਗੱਲਾਂ। ਹਾਂ, ਜਿਵੇਂ ਵੀ ਹੋ ਗਿਆ।
ਲਵ you, ਧੰਨਵਾਦ, ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।